ਤੁਸੀਂ ਦੇਖ ਰਹੇ ਹੋ Lok Rah television, ਮੈਂ ਜਸਵਿੰਦਰ ਸਿੰਘ ਜੱਸਾ। ਇਸ ਟਾਈਮ ਅਸੀਂ ਖੜੇ ਹਾਂ BDPO ਦਫ਼ਤਰ ਜੈਤੋ ਦੇ ਗੇਟ ਅੱਗੇ, ਜਿੱਥੇ ਸਰਪੰਚੀ ਤੇ ਪੰਚੀ ਦੀਆਂ ਚੋਣਾਂ ਲੜਨ ਦੇ ਚਾਹਵਾਨ ਉਮੀਦਵਾਰ ਚੁੱਲ੍ਹਾ ਟੈਕਸ ਲੈਣ ਲਈ BDPO ਤੇ ਸੈਕਟਰੀਆਂ ਦੇ ਤਰਲੇ ਕੱਢ ਰਹੇ ਆ, ਹਾੜੇ ਕੱਢ ਰਹੇ ਆ, ਪਰ ਉਹਨਾਂ ਦਾ ਇਲਜ਼ਾਮ ਹੈ ਕਿ ਇੰਨੇ ਹਾੜੇ ਤੇ ਮਿੰਨਤਾਂ ਕੱਢਣ ਦੇ ਬਾਵਜੂਦ ਵੀ BDPO ਦਫ਼ਤਰ ਵੱਲੋਂ ਤੇ ਸੈਕਟਰੀਆਂ ਵੱਲੋਂ ਕੋਈ ਸਾਨੂੰ ਰਿਸਪਾਂਸ ਨਹੀਂ ਮਿਲ ਰਿਹਾ, ਕੋਈ ਸਾਨੂੰ ਹਾਂ ਪੱਕੀ ਹੁੰਗਾਰਾ ਨਹੀਂ ਮਿਲ ਰਿਹਾ। ਆਨਾਕਾਨੀ ਕੀਤੀ ਜਾ ਰਹੀ ਹੈ। ਸਿਰਫ ਸੱਤਾਧਾਰੀ ਧਿਰ ਜਿਨ੍ਹਾਂ ਦਾ ਫੋਨ ਆਉਂਦਾ, ਉਹਨਾਂ ਨੂੰ ਹੀ ਕੱਟ ਕੇ ਰਸੀਦਾਂ ਦਿੱਤੀਆਂ ਜਾ ਰਹੀਆਂ। ਆਓ ਅਸੀਂ ਇਹ ਗੱਲ ਕਰਦੇ ਹਾਂ ਪੰਚੇ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਰਾਜ ਸਿੰਘ ਜੀ।
ਕੀ ਕੀ ਮਸਲਾ ਹੈ ਜੀ ਤੇ ਕਿਹੜਾ ਪਿੰਡ ਹੈ ਤੁਹਾਡਾ?
ਕੋਠੇ ਦਿਹਾਤੀ ਜੈਤੋ, ਕੋਠੇ ਬਰਾੜਾਂ ਵਾਲੇ। ਦੇਖੋ, ਅੱਜ ਅਸੀਂ ਪੰਚਾਇਤ ਦੀ ਸਰਪੰਚੀ ਲੈਵਲ ਤੇ ਕਾਗਜ਼ ਭਰਨੇ ਸੀਗੇ। ਜੋ ਸਾਡੇ ਪੰਚਾਇਤ ਸੈਕਟਰੀ ਸੀਗੇ, ਪੰਚਾਇਤ ਸੈਕਟਰੀ ਨੇ ਸਾਫ਼ ਇਹ ਕਹਿ ਦਿੱਤਾ ਕਿ ਮੈਂ ਚੁੱਲ੍ਹਾ ਟੈਕਸ ਨਹੀਂ ਦੇ ਸਕਦਾ। ਜਿੰਨਾ ਚਿਰ ਸਾਡੇ ਪ੍ਰੂਫ ਨਹੀਂ ਪੂਰੇ ਹੁੰਦੇ, ਓਨਾ ਚਿਰ ਪੁਖਤਾ ਅਸੀਂ ਫਾਈਲ ਨੂੰ ਕਵਰ ਨਹੀਂ ਕਰ ਸਕਦੇ। ਹੁਣ ਦੇਖੋ, ਜਿੰਨੇ ਵੀ ਕੈਂਡੀਡੇਟਾਂ ਨੇ ਖੜੇ ਹੋਣਾ ਹੁੰਦਾ ਹੈ, ਆਪਣੇ ਪਿੰਡ ਦੇ ਲੈਵਲ ਦੇ ਸਰਪੰਚ ਬਣਨਾ, ਕਿਸੇ ਨੇ ਮੈਂਬਰੀ ਦੇ ਕਾਗਜ਼ ਭਰਨੇ ਆ, ਇੱਕ ਬੰਦਾ ਚਾਰ ਮੈਂਬਰਾਂ ਦੇ ਚੁੱਲ੍ਹਾ ਟੈਕਸ ਕਟਾ ਕੇ ਲੈ ਗਿਆ, ਇੱਕ ਸਰਪੰਚੀ ਲੈਵਲ ਦੇ ਲੈ ਗਿਆ। ਉਸ ਤੋਂ ਬਾਅਦ ਇਹਨਾਂ ਨੇ ਘੰਟੇ ਨੂੰ ਦਿੰਦੇ ਜੀ ਚੁੱਲ੍ਹਾ ਟੈਕਸ, ਅੱਧੇ ਘੰਟੇ ਨੂੰ ਦਿੰਦੇ ਜੀ। 5 ਵੱਜ ਕੇ 5 ਮਿੰਟ ਤੇ ਸਾਨੂੰ ਸਾਫ਼ ਜਵਾਬ ਦਿੱਤਾ ਕਿ ਦਫ਼ਤਰ ਬੰਦ ਹੋ ਗਿਆ। ਅਸੀਂ ਇੱਕ ਹੀ ਕੱਟਣਾ ਸੀਗਾ, ਉਹ ਕੱਟ ਚੁੱਕੇ ਹਾਂ। ਦੇਖੋ, ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜੋ ਹੁਣ ਨੁਮਾਇੰਦਗੀ ਹੈ, ਜੇ ਕੱਲ ਤੱਕ ਸਾਨੂੰ 9 ਵਜੇ ਤੱਕ ਚੁੱਲ੍ਹਾ ਟੈਕਸ ਸਾਡੇ ਪ੍ਰੂਫ ਪੂਰੇ ਨਾ ਸਰਕਾਰ ਨੇ ਕਰਕੇ ਦਿੱਤੇ, ਤੇ ਅਸੀਂ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ ਤੇ ਇਸ ਚੀਜ਼ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਕੋਈ ਨੁਕਸਾਨ ਹੁੰਦਾ, ਕੋਈ ਬੰਦੇ ਦਾ ਨੁਕਸਾਨ ਹੁੰਦਾ ਜਾਂ ਕਿਸੇ ਕੈਂਡੀਡੇਟ ਦਾ ਹੁੰਦਾ ਜਾਂ ਮਤਲਬ ਪਰਜਾ ਦੀ, ਸੰਗਤ ਦੀ, ਜੋ ਵੀ ਮਤਲਬ ਨੁਕਸਾਨ ਹੁੰਦਾ, ਉਹਦੀ ਸਰਕਾਰ ਜ਼ਿੰਮੇਵਾਰ ਹੈ।
ਕੁਝ ਦਿਨ ਪਹਿਲਾਂ ਜਦੋਂ ਚੋਣ ਕਮਿਸ਼ਨ ਨੇ ਇਹਨਾਂ ਚੋਣਾਂ ਦਾ ਐਲਾਨ ਕੀਤਾ ਸੀ, ਉਹਨਾਂ ਨੇ ਕਿਹਾ ਸੀ ਕਿ ਚੋਣਾਂ ਬਿਲਕੁਲ ਨਿਰਪੱਖ ਤਰੀਕੇ ਨਾਲ ਹੋਣਗੀਆਂ। ਕੀ ਤੁਹਾਨੂੰ ਲੱਗਦਾ ਵੀ ਚੋਣਾਂ ਨਿਰਪੱਖ ਤਰੀਕੇ ਨਾਲ ਹੋ ਰਹੀਆਂ?
ਇੱਕ ਭੋਰਾ ਵੀ ਵੇਖੋ ਜੀ ਪੱਖਪਾਤ, ਜਿਹੜਾ ਪਹਿਲਾਂ ਅਕਾਲੀ ਵੀ ਆਏ ਆ, ਕਾਂਗਰਸ ਵੀ ਆਈ ਆ, ਇਸ ਤਰ੍ਹਾਂ ਦਾ ਮਤਰੇਈ ਮਾਂ ਵਾਲਾ ਕਦੇ ਵੀ ਸਲੂਕ ਨਹੀਂ ਦੇਖਿਆ ਕਿ ਜਿਹੜਾ ਇਸ ਤਰ੍ਹਾਂ ਇਹ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ।
ਇਹ ਆਪਣਾ ਜਦੋਂ ਤੁਸੀਂ ਸੈਕਟਰੀਆਂ ਤੋਂ ਮੰਗਦੇ ਆ ਤੁਸੀਂ ਰਸੀਦਾਂ ਆਪਦੀਆਂ ਚੁੱਲ੍ਹਾ ਟੈਕਸ ਦੀਆਂ, ਉਹ ਕੀ ਕਹਿ ਰਹੇ ਆ?
ਸੈਕਟਰੀ ਇਹ ਕਹਿ ਰਿਹਾ ਕਿ ਸਾਡੇ ਤੇ ਸਰਕਾਰ ਦਾ ਦਬਾਅ, ਅਸੀਂ ਦੇ ਨਹੀਂ ਸਕਦੇ, ਸਾਡੀ ਮਜਬੂਰੀ ਹੈ, ਇੱਥੋਂ ਤੱਕ ਕਹਿਤਾ ਉਹਨਾਂ ਨੇ। ਦੇਖੋ, ਹੁਣ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਹਿ ਰਹੀ ਹੈ। ਸਾਡੀ ਭਗਵੰਤ ਮਾਨ ਦੀ ਸਰਕਾਰ ਪਹਿਲਾਂ ਇਹ ਕਹਿ ਰਹੀ ਸੀਗੀ, ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਕਿ ਹਰੇ ਪੈਨ ਨਾਲ ਜੋ ਲੋਕਾਂ ਦੀ ਮੰਗ ਜਾਇਜ਼ ਹੋਊਗੀ, ਹਰਾ ਪੈਨ ਉੱਥੇ ਚੱਲੂਗਾ। ਹੁਣ ਹਰਾ ਪੈਨ ਭਗਵੰਤ ਮਾਨ ਦਾ ਕਿੱਧਰ ਗਿਆ ਵੀ ਦੱਸੋ? ਹਰਾ ਪੈਨ ਉਹ ਲੁਕ ਗਿਆ ਕਿ ਉਹ ਕਾਲਾ ਹੋ ਗਿਆ? ਮੈਂ ਤਾਂ ਕਹਿੰਦਾ ਚਿੱਟੇ ਤੋਂ ਵੱਖਰਾ ਹੋ ਗਿਆ ਉਹ। ਅੱਜ ਦੇਖੋ, ਸਾਡੇ ਐਮਐਲਏ ਸਾਹਿਬ ਕਹਿੰਦੇ ਤੁਹਾਡੀ ਆਮ ਲੋਕਾਂ ਦੀ ਸਰਕਾਰ ਹੈ। ਅੱਜ ਸਾਨੂੰ ਆ ਕੇ ਦਿਖਾਈ ਦੇਵੇ ਕਿੱਥੇ। 7 ਘੰਟੇ ਹੋ ਗਏ ਤੇ ਦਫ਼ਤਰ 'ਚ ਉਡੀਕੀ ਜਾਂਦੇ ਨੂੰ। ਸਾਡੇ ਸਾਰੇ ਕੈਂਡੀਡੇਟ ਵੀ ਸਾਡਾ ਉੱਥੇ ਬੈਠਾ। ਅੱਜ ਦੇਖੋ ਸਾਡਾ ਐਮਐਲਏ ਹੈ ਕਿੱਥੇ, ਸਾਨੂੰ ਇੱਥੇ ਆ ਨਹੀਂ ਰਿਹਾ। ਜਿੱਦਾਂ ਵੋਟਾਂ ਲੈਣੀਆਂ ਆਉਂਦੀਆਂ, ਉੱਥੇ ਪੈਰੀਂ ਹੱਥ ਲਾਉਂਦੇ ਫਿਰਦੇ ਹੁੰਦੇ, ਐਂ ਹੱਥ ਜੋੜਦੇ ਫਿਰਦੇ। ਐਮਐਲਏ ਸਾਡਾ ਮੋਲਕ ਹਲਕਾ ਜੈਤੋ।
ਇਹ ਐਮਐਲਏ ਨਾਲ ਤੁਸੀਂ ਪਹੁੰਚ ਕੀਤੀ ਸੀਗੀ?
ਦੇਖੋ ਜੀ, ਸਾਡਾ ਵਰਕਰ ਉਹ ਦੇਖੋ ਬਾਈ ਜੀ ਸਾਡੇ ਖੜੇ ਆ, ਉਹਨਾਂ ਦੇ ਨਾਲ 2.5 ਸਾਲ ਹੋ ਗਏ। ਵੋਟਾਂ ਕੀ, ਉਹਨਾਂ ਨੇ ਫੰਡ ਵੀ ਦਿੱਤਾ, ਸਾਰੀ ਜਿੰਨਾ ਫੱਕਾ ਫੱਕਾ ਜ਼ੋਰ ਲਾ ਹਿੱਕ ਦਾ। ਸਾਡੇ ਸਿਰ ਤੇ ਐਮਐਲਏ ਸਰਕਾਰ ਬਣ ਕੇ ਅੱਜ ਸਾਡੇ ਸਿਰ ਤੇ ਜੁੱਤੀਆਂ ਸਾਡੇ ਮਾਰ ਰਹੀਆਂ।
ਜਿਵੇਂ ਕਿ ਕਾਂਗਰਸ ਤੇ ਅਕਾਲੀ ਦਲ ਵਾਲੇ ਇਲਜ਼ਾਮ ਲਾ ਰਹੇ ਆ ਵੀ ਕਿ ਸਾਡੇ ਵਰਕਰਾਂ ਨੂੰ ਧੱਕਾ ਹੋ ਰਿਹਾ, ਇਹਦਾ ਮਤਲਬ aamaadmiparty ਦੇ ਬੰਦਿਆਂ ਨੂੰ ਵੀ ਡਾਕੂਮੈਂਟ ਨਹੀਂ ਮਿਲ ਰਹੇ?
ਦੇਖੋ, ਜਿਹੜੀ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਸਟੇਟਮੈਂਟ ਦਿੱਤੀ ਹੈ, ਉਹ ਸਟੇਟਮੈਂਟ ਇਹ ਦਿੱਤੀ ਆ ਕਿ ਕੋਈ ਵੀ ਸਰਪੰਚ ਕਿਸੇ ਵੀ ਚੋਣ ਨਿਸ਼ਾਨ ਤੇ ਨਹੀਂ ਲੜ ਸਕੂਗਾ। ਅੱਜ ਚੋਣ ਨਿਸ਼ਾਨ ਲੜਨ ਦਾ ਜਿਹੜਾ ਇਹ ਏਜੰਡਾ ਨਿਕਲ ਕੇ ਆਉਂਦਾ ਕਿ ਅਸੀਂ ਮਤਲਬ ਢੰਗ ਨਾਲ ਆਪਦੇ ਸ਼ੜਯੰਤਰ ਐਸੇ ਰਚਾਂਗੇ ਕਿ ਚੋਣ ਮਤਲਬ ਚੁੱਲ੍ਹਾ ਟੈਕਸ ਜੋ ਚੋਣ ਅਸੀਂ ਮਤਲਬ ਐਲਾਨ ਕਰਾਉਣਾ, ਉਹਨਾਂ ਸਰਪੰਚਾਂ ਦਾ ਐਲਾਨ ਇਹ ਕਰ ਚੁੱਕੇ ਆ। ਕੱਲ੍ਹ ਨੂੰ ਲੋਕ ਇਹਦੇ ਧਰਨਾ ਵੀ ਲਾਉਣਗੇ, ਸਭ ਕੁਝ ਕਰਨਗੇ। ਅਸੀਂ ਕਹਿੰਦੇ ਵੀ ਸਰਕਾਰ ਸਾਨੂੰ ਧਰਨਾ ਲਾਉਣ ਨੂੰ ਮਜਬੂਰ ਨਾ ਕਰੇ।
ਜੇਕਰ ਤੁਹਾਨੂੰ ਰਸੀਦਾਂ ਨਹੀਂ ਦਿੰਦੇ, ਕਿੱਥੇ ਲਾਓਗੇ ਧਰਨਾ ਤੁਸੀਂ?
ਅਸੀਂ ਜਿੱਥੇ ਵੀ ਸਾਡੀ ਮਤਲਬ ਰੂਪਰੇਖਾ ਬਣੂਗੀ, ਅਸੀਂ ਰੋਡ ਰੱਜ ਕੇ ਹਾਈਵੇ ਵੀ ਜਾਮ ਕਰਾਂਗੇ, ਇੱਥੇ ਜੈਤੋ ਵੀ ਜਾਮ ਕਰਾਂਗੇ।
ਸਾਡੇ ਨਾਲ ਇੱਥੇ ਕਾਂਗਰਸ ਪਾਰਟੀ ਦੇ ਨੌਜਵਾਨ ਆਗੂ ਕਾਲਾ ਬਿਸ਼ਨੰਦੀ ਵੀ ਹਾਜ਼ਰ ਹੈ। ਹਾਂਜੀ, ਕੀ ਕਹਿਣਾ ਤੁਹਾਡਾ ਕਾਲਾ ਜੀ?
ਜੇਕਰ ਸਾਨੂੰ ਚੁੱਲ੍ਹਾ ਟੈਕਸ ਨਹੀਂ ਮਿਲਦਾ ਤਾਂ ਅਸੀਂ ਕੱਲ੍ਹ ਨੂੰ ਰੋਡ ਜਾਮ ਕਰਾਂਗੇ। ਇਹਨਾਂ ਨੇ ਇਹ ਸਿਸਟਮ ਬਣਾ ਲਿਆ, ਹਰੇਕ ਪਿੰਡ ਦੇ ਵਿੱਚ aamaadmiparty ਦੇ ਵਰਕਰ ਵੀ ਹੈਗੇ ਆ, ਜਿਹੜੇ ਐਮਐਲਏ ਦੇ ਚਹੇਤੇ ਆ, ਇੱਕ ਬੰਦਾ ਇਕੱਲੇ ਉਹਨੂੰ ਹੀ ਚੁੱਲ੍ਹਾ ਟੈਕਸ ਮਿਲਦਾ। ਸਾਡੀ ਪੰਚਾਇਤ 'ਚ 3 ਵਾਰਡਾਂ 'ਚ ਸਰਬਸੰਮਤੀ ਹੋ ਗਈ, ਇੱਕ ਘਰ aamaadmiparty ਦੇ ਵਰਕਰ ਦਾ, ਦੂਜਾ ਸਾਰਾ ਵਾਰਡ ਇੱਕ ਪਾਸੇ ਆ। ਪਰ aamaadmiparty ਦੇ ਵਰਕਰ ਦੇ ਕੋਲ ਤਾਂ ਚੁੱਲ੍ਹਾ ਟੈਕਸ ਹੈਗਾ, ਸਾਰੇ ਵਾਰਡ ਨੇ ਜਿਹੜਾ ਮੈਂਬਰ ਚੁਣੇ ਆ ਜਿਹੜੇ, ਉਹਨਾਂ ਕੋਲੇ ਚੁੱਲ੍ਹਾ ਟੈਕਸ ਹੈ ਨਹੀਂ। ਜੇਕਰ ਸਾਨੂੰ ਚੁੱਲ੍ਹਾ ਟੈਕਸ ਮਿਲ ਗਿਆ ਕੱਲ੍ਹ ਨੂੰ 11 ਵਜੇ ਤੀਕ ਤਾਂ ਠੀਕ ਆ, ਨਹੀਂ ਅਸੀਂ ਰੋਡ ਜਾਮ ਕਰਾਂਗੇ, ਜਥੇਬੰਦੀਆਂ ਨੂੰ ਲੈ ਕੇ, ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਲੈ ਕੇ ਧਰਨਾ ਲਾਵਾਂਗੇ।
ਕਿਹੜੇ ਪਿੰਡ ਦੀ ਘਟਨਾ ਦੱਸ ਰਹੇ ਹੋ ਤੁਸੀਂ?
ਬਿਸ਼ਨੰਦੀ ਪਿੰਡ ਦੀ ਜੀ।
ਨਹੀਂ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਅਸੀਂ ਸਰਬਸੰਮਤੀਆਂ ਕਰਾ ਰਹੇ ਹਾਂ, ਸਰਬਸੰਮਤੀਆਂ ਵਾਲੀਆਂ ਪੰਚਾਇਤਾਂ ਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟ ਵੀ ਦਿੱਤੀ ਜਾਊਗੀ। ਤੁਸੀਂ ਕਹਿ ਰਹੇ ਹੋ ਵੀ ਜਿਹੜੇ ਮੈਂਬਰਾਂ ਦੇ ਸਰਬਸੰਮਤੀ ਹੋਗੀ ਉਹਨਾਂ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ।
ਮੈਂ ਤੁਹਾਨੂੰ ਨਾਂ ਦੱਸ ਦਿੰਦਾ, ਚਮਕੌਰ ਸਿੰਘ ਸਾਡੇ 4 ਨੰਬਰ ਵਾਰਡ ਚੋਂ, ਵਿਦ ਪ੍ਰੂਫ ਫੋਟੋਆਂ ਦੇ ਦਿੰਦਾ। ਜਦੋਂ ਸਰਬਸੰਮਤੀ ਹੋਈ ਆ, ਜਿਹੜੇ ਇਹਨਾਂ ਦੇ ਮੈਂਬਰ ਚਾਹਵਾਨ ਆ, ਉਸ ਟਾਈਮ ਉਹ ਵਿੱਚ ਖੜੇ ਹੈਗੇ, ਪਰ ਹੁਣ ਕੀ ਆ, ਉਹਨਾਂ ਨੇ ਆਪਦੇ ਕਾਗਜ਼ ਤਿਆਰ ਕਰ ਲਏ ਤੇ ਸਾਡੇ ਮੈਂਬਰਾਂ ਨੂੰ ਕਾਗਜ਼ ਚੁੱਲ੍ਹਾ ਟੈਕਸ ਨਹੀਂ ਮਿਲਦਾ। ਸਾਰਾ ਵਾਰਡ ਇੱਕ ਪਾਸੇ ਆ, ਸਾਰਾ ਵਾਰਡ ਖੜਾ, ਮੈਂਬਰ ਚੁਣ ਲਿਆ, ਸਰਬਸੰਮਤੀ ਹੋ ਗਈ, ਪਰ ਉਹਦੇ ਕਾਗਜ਼ ਨਹੀਂ ਕਲੀਅਰ ਹੋ ਰਹੇ ਕਿਉਂਕਿ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਉਹਨੂੰ।
ਜੇਕਰ ਤੁਹਾਨੂੰ ਚੁੱਲ੍ਹਾ ਟੈਕਸ ਨਾ ਦਿੱਤਾ ਗਿਆ ਤੇ ਫਿਰ ਤੁਹਾਡੀ ਕੀ ਅਗਲੀ ਕੀ ਰੂਪਰੇਖਾ ਤੁਹਾਡੇ ਕੰਮ ਦੀ?
ਧਰਨਾ ਲਾਵਾਂਗੇ ਜੀ।
ਇਹ ਕਿੱਥੇ ਲਾਇਆ ਜਾਊਗਾ ਧਰਨਾ?
ਬਾਜਾ ਚੌਂਕ 'ਚ।
ਬਾਜਾ ਚੌਂਕ 'ਚ। ਇਹ ਕੋਈ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਲਾਇਆ ਜਾਵੇਗਾ ਜਾਂ ਫਿਰ ਪੰਚਾਇਤ ਵੱਲੋਂ?
ਸਾਰਿਆਂ ਨੂੰ ਨਾਲ ਲੈ ਕੇ ਜੀ।
ਠੀਕ ਹੈ ਜੀ। ਹੁਣ ਸਾਡੇ ਨਾਲ ਇਹ ਪਿੰਡ ਕੋਠੇ ਦਿਹਾਤੀ ਦੇ ਸਾਬਕਾ ਸਰਪੰਚ ਵੀ ਹਾਜ਼ਰ ਹੈ ਮਨਦੀਪ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਆਹੀ ਹੈ ਜੀ, ਸਾਰਿਆਂ ਨੂੰ ਕੋਈ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਜੀ। ਸਾਰੇ ਪਰੇਸ਼ਾਨ ਹੋਈ ਜਾਂਦੇ ਜੀ। ਇੱਥੇ ਜਿਹੜੀ ਬਣਦੀ ਚੀਜ਼ ਆ, ਬਣਦੀ ਆ, ਉਹ ਦੇ ਪੈਸੇ ਲੈਣ ਆਪਦਾ, ਜਿਹੜਾ ਬਣਦਾ ਉਹ ਕਾਗਜ਼ ਦੇਣ ਜੀ। ਠੀਕ ਹੈ ਜੀ।
ਤੁਸੀਂ ਪਿਛਲੇ ਟਰਮ 'ਚ ਕਾਂਗਰਸ ਦੀ ਸਰਕਾਰ ਦੌਰਾਨ ਸਰਪੰਚ ਰਹੇ ਹੋ।
ਹਾਂਜੀ ਹਾਂਜੀ।
ਕੀ ਪਿਛਲੀ ਵਾਰ ਵੀ ਕੋਈ ਇਹੋ ਜਿਹਾ ਸੀਗਾ ਦੇਖਣ?
ਨਹੀਂ, ਇਹੋ ਜਿਹੀ ਕੋਈ ਪ੍ਰੋਬਲਮ ਆਈ ਨਹੀਂ ਜੀ, ਪਹਿਲੀ ਵਾਰੀ ਵੇਖੀ ਹੈ ਜੀ ਇਹ।
ਇਹ ਸਿਰਫ ਬਦਲਾਅ ਦੀ ਸਰਕਾਰ 'ਚ ਹੀ ਹੈ ਜੀ?
ਹਾਂਜੀ ਹਾਂਜੀ, ਬਦਲਾਅ ਦੀ ਸਰਕਾਰ 'ਚ ਆਹ ਬਦਲਾਅ ਹੋਇਆ ਜੀ।
ਤੇ ਜੇਕਰ ਤੁਹਾਡਾ ਇਹ ਚੁੱਲ੍ਹਾ ਟੈਕਸ ਵਗੈਰਾ ਤੁਹਾਨੂੰ ਬਣਦੇ ਕਾਗਜ਼ ਪੱਤਰ ਨਹੀਂ ਮਿਲਦੇ, ਫਿਰ ਕੀ ਤੁਹਾਡਾ ਅਗਲਾ ਕੀ ਰਹੂਗਾ ਆਪਣਾ?
ਸਾਰਾ ਭਰੱਪਾ, ਸਾਰਾ ਪਿੰਡ ਸਭ ਇਕੱਠਾ ਹੋ ਕੇ ਜੀ ਅਸੀਂ ਧਰਨਾ ਲਾਵਾਂਗੇ। ਠੀਕ ਹੈ ਜੀ, ਧਰਨਾ ਲਾਵਾਂਗੇ। ਜਿਹੜੀ ਅਗਲੀ ਰਣਨੀਤੀ ਹੈ, ਬਾਕੀ ਜਥੇਬੰਦੀਆਂ ਨਾਲ ਰਲ ਮਿਲ ਕੇ ਅਸੀਂ ਲਿਖਾਂਗੇ ਜੀ।
ਠੀਕ ਹੈ। ਇਸ ਤਰ੍ਹਾਂ ਦੀਆਂ ਖਬਰਾਂ ਨਾਲ ਜੁੜੇ ਰਹੋ ਤੁਸੀਂ Lok Rah TV ਨਾਲ।